ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈਗਾ ਸਾਢੇ ਕੁ ਦਸ ਹੋ ਗਏ ਤੇ ਸਾਡਾ ਲੇਬਰ ਦਾ ਕੰਮ ਜਿਹੜਾ ਹੁਣ ਨਿਬੜਿਆ ਹੈਗਾ। ਬੀਬੀ ਨੇ ਰੋਟੀ ਬਣਾਈ ਆ, ਮੈਂ ਮਾਲ ਪਸ਼ੂ ਸਾਂਭਿਆ, ਕੱਪੜਾ ਲੀੜਾ ਧੋਤਾ ਹੈਗਾ ਤੇ ਰੋਟੀ ਰੋਟੀ ਬਣਾ ਕੇ। ਊਂ ਤਾਂ ਸਾਡੇ ਮਟਰ ਪਨੀਰ ਪਿਆ ਹੈਗਾ, ਸਬਜ਼ੀ। ਬੀਬੀ ਕਹਿੰਦੀ ਮਿੱਸੀ ਰੋਟੀ ਬਣਾ ਕੇ ਖਾਣੇ, ਜੈ ਨੂੰ ਖਾਵੇ ਖੜ ਕੇ, ਤੜਕੇ ਦੇ ਕੰਮ ਕਰਦੇ। ਬੀਬੀ ਨੇ ਬਣਾਈ ਜੀ ਪਾਣੀ ਹੱਥੀ ਮਿੱਸੀ ਰੋਟੀ ਤੇ ਇੱਧਰ ਕੱਪੜੇ ਸੁੱਕੇ ਸੁੱਕੇ ਲਾ ਲਏ ਤੇ ਕੁਛ ਆ ਗਿੱਲੇ ਗਿੱਲੇ ਰਹਿੰਦੇ ਨੇ। ਬਾਕੀ ਦੇਖੋ ਆਪਾਂ ਨੇ ਇੱਧਰ ਸਾਰਾ ਕੰਮ ਨਿਬੇੜ ਲਿਆ। ਸਾਢੇ ਦਸ ਹੋ ਗਏ ਤੇ ਬੀਬੀ ਨੇ ਨਹਾ ਕੇ ਚਾਰ ਰੋਟੀਆਂ ਪਕਾ ਲਈਆਂ ਮਿੱਸੀਆਂ, ਦੋ ਆਪਦੀਆਂ ਦੋ ਮੇਰੀਆਂ, ਤੇ ਮਿੱਸੀ ਰੋਟੀ ਖਾਂਦੇ ਹਾਂ ਹੁਣ। ਚਾਰ ਗੰਢਾ, ਮਿੱਸੀ ਰੋਟੀ ਤੇ ਨਾਲ ਨੂੰ ਲੱਸੀ, ਤੇ ਖਾ ਕੇ ਆਨੰਦ ਆ ਜਾਊਗਾ, ਖਾ ਕੇ ਆ ਜਾਊਗਾ ਜੀ ਆਨੰਦ। ਸਾਰਾ ਕੰਮ ਹੋ ਗਿਆ, ਸਾਫ ਸਫਾਈਆਂ ਦਿਖਾਵਾਂ ਤੁਹਾਨੂੰ, ਰਸੋਈ ਰਸੋਈ ਸਾਰਾ ਸਾਫ ਕਰ ਲਿਆ ਤੇ ਉਹ ਜਿਹੇ ਪੈਕਟ ਸਰਫ ਵਾਲਾ ਬਾਲਟੀ ਚ ਪਾਉਣ ਵਾਲਾ ਪਿਆ ਹੈਗਾ। ਸਾਰੀ ਸਫਾਈ ਹੋ ਗਈ ਥੱਲੋਂ ਉੱਪਰੋਂ ਨੀਚੋਂ।
ਫੇਰ ਮਾਂਜਾਂਗੇ ਹੁਣ ਢਿੱਡ ਭਰ ਕੇ।
ਹੈਂ,
ਢਿੱਡ ਭਰ ਕੇ ਮਾਂਜਾਂਗੇ ਹੁਣ।
ਹੋਰ ਢਿੱਡ ਭਰ ਕੇ ਤਾਂ ਮਾਂਜੇ ਕੇਰਾ। ਮੈਂ ਮੈਂ ਤਾਂ ਕੇਰਾ ਤਾਂ ਖਾ ਲਈ ਸੀ ਮੈਂ ਰੋਟੀ, ਮੈਨੂੰ ਭੁੱਖ ਲੱਗੀ, ਫਿਰ ਮੈਂ ਮੱਝਾਂ ਨਮਾ ਕੇ ਖਾਧੀ ਰੋਟੀ।
ਆ ਚੱਕ ਲੈ ਆ ਤੇ ਲੱਸੀ ਪੀ ਲੈ।
ਹਾਂ ਚਲੋ ਜੀ, ਆਪਾਂ ਰੋਟੀ ਖਾ ਲਈਏ, ਫੇਰ ਮਿਲਦੇ ਆਂ। ਤੇ ਰੋਟੀ ਨਾ ਕਈ ਬੰਦਿਆਂ ਦੀ ਗਈ ਆ ਖੇਤ ਜੀਰੀ ਲਾਉਣ ਵਾਲਿਆਂ ਦੀ, ਤੇ ਇਸ ਕਰਕੇ ਬਲੌਗ ਸ਼ੁਰੂ ਸਵਾਗਤ ਨਹੀਂ ਹੋਇਆ ਬਲੌਗ ਦਾ। ਤੇ ਹੁਣ ਅਸੀਂ ਮੈਂ ਸੋਚਿਆ ਮੈਂ ਕਿਹਾ ਚਲੋ ਨੇ ਰੋਟੀ ਖਾ ਲੈਣੇ ਨੇ, ਵੀਡੀਓ ਬਣਾ ਲੈਣੇ। ਮਿੱਸੀ ਰੋਟੀ, ਮਿੱਠਾ ਚਾਰ। ਜੇ ਤੁਸੀਂ ਇਹ ਵੀਡੀਓ ਨਹੀਂ ਦੇਖੀ, ਕੌੜੀਆਂ ਮਿਰਚਾਂ ਦਾ ਮਿੱਠਾ ਚਾਰ, ਬਹੁਤ ਵਧੀਆ ਪਿਆਰ ਦਿੱਤਾ ਇਹ ਵੀਡੀਓ ਨੂੰ, ਤੇ ਤੁਸੀਂ ਇੱਕ ਵਾਰ ਹੋਰ ਦੇਖ ਕੇ ਪਾਇਓ। ਦੇਖੋ ਜਮੀ ਨਹੀਂ ਖਰਾਬ ਹੋਇਆ, ਇੰਨਾ ਵਧੀਆ ਬਣਿਆ ਚਾਰ ਨਾ, ਬਹੁਤ ਜ਼ਿਆਦਾ ਵਧੀਆ ਬਣਿਆ ਗਾ। ਚਲੋ ਜੀ, ਆਪਾਂ ਵੀ ਪਿਆਜ਼ ਧਰ ਲਏ ਤੇ ਪਿਆਜ਼ ਰੱਖ ਲਏ ਨੇ ਤੇ ਲਾਲ ਲੱਸੀ ਦਾ ਗਲਾਸ ਹੈਗਾ, ਖਾ ਕੇ ਆ ਜੂਗਾ ਆਨੰਦ। ਫਿਰ ਮਿਲਦੇ ਹਾਂ, ਮਖਿਆਲ ਖਾਣੇ, ਫਿਰ ਮਿਲਦੇ ਤੈ ਮਾਰਦੇ ਆ ਕੇ ਪਾ ਲੈਣਗੀਆਂ ਮੇਰੀਆਂ ਧੀਆਂ ਤਾਂ ਧੋ ਕੇ ਤੈਅ ਮਾਰ ਕੇ ਰੱਖ ਦੇਣੇ, ਆ ਆਉਣ ਸਾਰ ਖੰਡਿਆਰਾ ਪਾ ਦੇਣਾ। ਕੀ ਕਰਦੇ ਜਦੋਂ ਜੀਰੀ ਲੱਗ ਗਈ ਨਾ, ਫਿਰ ਕੰਮ ਲੋਟ ਆਊਗਾ ਸਭ। ਮੈਨੂੰ ਤਾਂ ਲੱਗਦਾ ਮੇਰਾ ਤਾਂ ਫੇਰ ਵੀ ਨਹੀਂ ਆਉਣੀ। ਫਿਰ ਮੈਂ ਸੁੱਕ ਪਾਉਣਗੀਆਂ, ਮੇਰੇ ਤਾਂ ਹੀ ਚੱਲੀ ਜਾਊ। ਸਾਰੀ ਗਰਮੀ ਲੰਘ ਗਈ ਧੁੱਪੇ ਭਗਾਈ ਚ ਫਿਰਦੇ ਫਿਰਦੇ। ਤੇ ਹੁਣ ਆਪਣੇ ਬੱਚੇ ਨਾ ਵੱਡੇ ਵੱਡੇ ਹੋ ਗਏ ਹਨਾ, ਤੇ ਇਹੋ ਜਿਹੇ ਕੱਪੜੇ ਪਾ ਲੈਂਦੇ ਨੇ। ਆਪਾਂ ਨੂੰ ਬਸ ਸਲਵਾਰ ਕਮੀਜ਼ 'ਚ ਹੀ ਬੰਨਦਾ ਨਿੱਕੇ ਨਿੱਕਿਆਂ ਨੂੰ। ਹੁਣ ਤਾਂ ਬੱਚੇ ਆਪਣੀ ਮਰਜ਼ੀ ਦੇ ਕੱਪੜੇ ਪਾਉਂਦੇ ਨੇ, ਆਪਾਂ ਆਪਣੇ ਮਾਂ ਪਿਓ ਦੀ ਮਰਜ਼ੀ ਨਾਲ ਪਾਉਂਦੇ ਬਸ। ਤੇ ਵੀ ਜਵਾਕ ਹੁਣ ਤਾਂ ਛੋਟੇ ਛੋਟੇ ਜਵਾਕ ਕਹਿਣਗੇ ਨਾ, ਅਸੀਂ ਤਾਂ ਨਾਲ ਜਾ ਕੇ ਲਿਆਵਾਂਗੇ ਕੱਪੜੇ, ਸਾਨੂੰ ਨਹੀਂ ਪਤਾ, ਸਾਡੇ ਤਾਂ ਮਨਪਸੰਦ ਦੇ ਐਵੇਂ ਦੇ ਐਵੇਂ ਦੇ। ਕੀ ਕਰੀਏ ਹਨਾ, ਜਿਹੜੇ ਕਾਟਨ ਦੇ ਸੂਟ ਹੋ ਹੁੰਦੇ ਨੇ ਆਪਾਂ ਲੈ ਲੈਣੇ ਗੇ, ਥੋੜ੍ਹੇ ਤੋਂ ਚਾ ਖਰਾਬ ਜਿਹੇ ਹੋ ਜਾਂਦੇ, ਭੱਦੇ ਜਿਹੇ ਹੋ ਜਾਂਦੇ ਨੇ, ਪਤਾ ਨਹੀਂ ਕਿਵੇਂ ਜਿਹੇ ਰੰਗ ਜਿਹੇ ਫੇਟ ਹੋਵੇ, ਕੋਈ ਉਹ ਹੋ ਗਿਆ। ਕਾਟਨ ਦੇ ਸਰਦੀਆਂ ਵਾਲੇ ਸੂਟ ਵਧੀਆ ਨੇ, ਉਹ ਨਹੀਂ ਖਰਾਬ ਹੁੰਦੇ, ਕਈ ਕਈ ਸਾਲ ਨਹੀਂ ਖਰਾਬ ਹੁੰਦੇ। ਕਾਟਨ ਦੇ ਸੂਟ ਤਾਂ ਜਦੋਂ ਆਪਾਂ ਜੇ ਦੋ ਦੋ ਸੂਟ ਸਿਲਾਈ ਕਰਾ ਕੇ ਮਤਲਬ ਮਹੀਨਾ ਨਹੀਂ ਪੈਂਦੇ ਹੈਗੇ, ਉਹਦੀ ਰੰਗ ਫੇਟ ਹੋ ਜਾਂਦਾ। ਐ ਹੋ ਜਾਂਦਾ ਵੀ ਇਹ ਤਾਂ ਬਾਹਲੇ ਚਿਰਾਂ ਦੇ ਪੁਰਾਣੇ ਜਿਹੇ ਪਾਈ ਫਿਰਦੇ ਆ, ਪਤਾ ਨਹੀਂ ਕਿਵੇਂ ਦਾ ਕੱਪੜਾ ਹੁੰਦਾ ਕਾਟਨ। ਆਪਾਂ ਗੱਲਾਂ ਕਰਦੇ ਕਰਦੇ ਆਪਾਂ ਬਣਾ ਲਾ ਦਿੱਤਾ ਹੈ। ਤੇ ਹੁਣ ਮੈਂ ਬਸ ਆਹ ਧਰ ਕੇ ਕੱਪੜੇ ਅੱਡੋ ਅੱਡ ਲਿਆਉਂਦੇ ਆਂਗੀ। ਇਹ ਬਸ ਆਥਣੇ ਨਾ ਨਾ ਹੀ ਪਾ ਲਾਂਗੇ, ਉਹ ਮੰਜੇ ਤੇ ਧਰ ਦੂੰਗੀ ਮੈਂ। ਤੇ ਤਾਂ ਹੀ ਮੈਂ ਵਧੀਆ ਤੈਅ ਨਹੀਂ ਲਾਉਂਦੀ ਹੁੰਦੀ। ਜੇ ਆਪਾਂ ਇਹ ਖਿਲਾਰ ਕੇ ਧਰਦੇ ਬੁਰੇ ਲੱਗਦੇ ਨੇ। ਜਿਹੜੇ ਆਥਣੇ ਧੋ ਤੜਕੇ ਧੋਤੇ ਨੇ ਆਥਣੇ ਪਾ ਲੈਣੇ ਆ, ਆਥਣੇ ਧੋਤੇ ਹੋਏ ਤੜਕੇ ਪਾ ਲੈਣੇ ਆ, ਪਾ ਲੈਣੇ। ਦੋ ਦੋ ਤਿੰਨ ਤਿੰਨ ਸੂਟ ਹੁੰਦੇ ਨੇ, ਸਾਰੀਆਂ ਭੈਣਾਂ ਦਾ ਇਹੀ ਹਾਲ ਹੈ ਕੱਪੜਿਆਂ ਦਾ ਤਾਂ। ਮੁੜਕਾ ਆ ਗਿਆ ਲਾ ਨਹਾ ਕੇ ਲਾ ਤੇ ਮੁੜਕਾ ਆ ਗਿਆ, ਦੁਬਾਰੇ ਤੋਂ ਉਹੀ ਪੈਂਦੇ। ਕੱਪੜੇ ਨੂੰ ਕੀ ਦੋਸ਼ ਆ, ਕੁਛ ਸਰਫ ਖਾ ਜਾਂਦਾ, ਕੁਛ ਧੁੱਪ ਖਾ ਜਾਂਦੀ ਹੈ। ਜੇ ਦਸ ਮਿੰਟ ਧੁੱਪੇ ਪਾ ਦੇ, ਧੁੱਪ ਤਾਂ ਅੱਜ ਕੱਲ੍ਹ ਦੀ ਊਂ ਛੱਡਦੀ ਕੁਛ। ਹਾਂ, ਮੈਂ ਸਾਰੇ ਸੂਟ ਐਤਕੀ ਲਾਏ ਸੀ, ਸਿੱਟਣ ਵਾਲੇ ਵੀ ਹੋ ਗਏ, ਬੁਰੇ ਲੱਗਦੇ ਨੇ ਪਾਏ। ਸੁਖਮਨ ਕਹਿੰਦੀ ਮੰਮੀ ਰੰਗ ਫੇਟ ਹੋ ਗਿਆ ਸਿੱਟ ਦੇ, ਮੈਂ ਕਿਹਾ ਨਾ ਸਿੱਟੇ ਜਾਂਦੇ ਨੇ, ਫਿਰ ਜੇ ਨਵੇਂ ਲਾ ਲੈਣੇ ਉਹ ਵੀ ਬੇਰੰਗ ਹੋ ਜਾਣਗੇ ਗਰਮੀ 'ਚ। ਚਲੋ ਜੀ, ਆਪਾਂ ਲਾ ਦਿੱਤਾ ਹੈ, ਆਪਾਂ ਲਿਆਉਣੇ ਹੁਣ ਸਬਜ਼ੀ ਚੱਕ ਕੇ ਸਬਜ਼ੀ ਕੱਢਦੇ ਆ ਫਿਰ। ਜਿਹੜਾ ਟਾਈਮ ਸਾਢੇ ਤਿੰਨ ਹੋ ਗਏ ਨੇ ਤੇ ਉਹ ਤਾਂ ਸਾਡੇ ਸਵੇਰੇ ਲੇਬਰ ਦੀ ਸਬਜ਼ੀ ਬਣੂਗੀ। ਹੁਣ ਜੋਗਰੀ ਥੋੜ੍ਹੀ ਜਿਹੀ ਆਪਾਂ ਬਣਾਵਾਂਗੇ ਸੁੱਕੇ ਪਿਆਜ਼। ਤੇ ਇਧਰ ਮੈਂ ਦੁੱਧ ਕੱਢ ਲਿਆ ਫਰਿੱਜ ਚੋਂ ਨੇ, ਮੈਂ ਕਿਹਾ ਇੱਥੇ ਸਬਜ਼ੀ ਬਣਾ ਲੂੰਗੀ ਨੇ ਦੁੱਧ ਤੋਂ ਮਲਾਈ ਮਲੂਈ ਲਾ ਲੂੰ। ਕੱਲ੍ਹ ਬਣਾਈ ਸੀ ਮਲਾਈ ਦਾ ਘਿਓ, ਤੇ ਅੱਜ ਮੈਂ ਮਲਾਈ ਮਲੂਈ ਲਾ ਲੈਣੀ ਆ ਨੇ।
ਮੇਰੀ ਐ ਸਲਾਹ ਤੀ ਹੁਣ ਜਿਵੇਂ ਮੈਂ ਨਾ ਦੁੱਧ ਉਬਾਲਿਆ ਕਰਾਂ, ਪਰ ਕੱਚੇ ਦੁੱਧ ਦੀ ਸਾਡੇ ਕੋਈ ਚਾਹ ਨਹੀਂ ਪੀਂਦਾ ਹੈਗਾ। ਘਿਓ ਵਾਧੂ ਪਿਆ ਫਰਿੱਜ 'ਚ, ਫਿਰ ਤੋਂ ਵੱਧ ਟਿਕਦਾ ਨਹੀਂ, ਕਿਉਂ ਹੋਰ ਸਮਾਨ ਵੀ ਹੋ ਜਾਂਦਾ ਗਰਮੀ ਕਰਕੇ। ਤੇ ਜਿਹੜੀ ਤੇਲ 'ਚ ਸਬਜ਼ੀ ਬਣਦੀ ਉਹ ਤੇਲ 'ਚ ਹੀ ਬਣਦੀ ਹੈ। ਜਿਹੜੀ ਹੁਣ ਜਿਵੇਂ ਕੱਦੂ ਦੀ ਸਬਜ਼ੀ ਹੈ, ਤੋਰੀਆਂ ਦੀ ਸਬਜ਼ੀ ਹੈ, ਇਹ 'ਚ ਮੈਂ ਦੇਸੀ ਘਿਓ ਦਾ ਤੜਕਾ ਲਾਉਂਦੀ ਹਾਂ। ਮੂੰਗੀ ਮਸਰਾਂ ਦੀ ਦਾਲ 'ਚ ਮੈਂ ਦੇਸੀ ਘਿਓ ਦਾ ਤੜਕਾ ਲਾਉਂਦੀ ਹੈਗੀ ਅਤੇ ਬਾਕੀ ਮੈਂ ਤੇਲ 'ਚ ਤੜਕਾ ਲਾਉਂਦੀ ਹੈਗੀ। ਕੱਦੂ ਤੋਰੀਆਂ ਤਾਂ ਘਿਓ ਦੀ ਹੀ ਬਣਦੀਆਂ ਨੇ ਦੇਸੀ ਦੇ ਵਿੱਚ ਹੀ। ਉਹ ਵਾਧੂ ਪਿਆ ਸੀਗਾ ਘਿਓ। ਲਓ ਜੀ, ਮਲਾਈ ਆਪਣੇ ਲਾ ਲਈ ਹੈ। ਕੇਨੀ ਦੇ ਵਿੱਚ ਕੱਢ ਦੇਣਗੇ ਆਪਾਂ ਦੁੱਧ ਤਿੰਨ ਕਿੱਲੋ ਦੀ ਕੇਨੀ ਭਰ ਕੇ। ਹਵਾ ਲੱਗਦੀ ਹੈ ਗੈਸ ਨੂੰ ਤੇ ਨਹੀਂ ਤਾਂ ਪੱਕ ਜਾਂਦਾ ਤੇਲ। ਉਹਦੇ ਵਿੱਚ ਪਾ ਲੈਣੇ ਆਪਾਂ ਜੀਰਾ, ਭੁੱਜ ਜਾਣੇ ਹੁੰਦੇ ਜੀਰਾ। ਸਬਜ਼ੀ ਲੱਗਦੀ ਨਹੀਂ, ਕੱਲ੍ਹ ਪਨੀਰ ਬਣਾ ਲਿਆ ਸੀ, ਉਵੇਂ ਜਿਹੀ ਕੁਰੀ ਪਿਆ। ਤੜਕੇ ਅਸੀਂ ਪਾਣੀ ਹੱਥੀ ਰੋਟੀ ਬਣਾ ਕੇ ਖਾ ਲਈ ਸੱਸ ਨੂੰ। ਹੁਣ ਬਸ ਦੋ ਦਿਨਾਂ ਦਾ ਕੰਮ ਰਹਿ ਗਿਆ ਹੁਣ ਆਪਣਾ। ਆਹ ਭਾਂਡੇ ਧੋ ਦਨੇ ਆਂਗੇ। ਆਹ ਮਲਾਈ ਤੇ ਇੰਨੀ ਸਾਰੀ ਮਲਾਈ ਹੋ ਜਾਂਦੀ ਇੱਕ ਦਿਨ ਦੀ, ਚੌਥੇ ਪੰਜਵੇਂ ਦਿਨ ਰਿੜਕ ਲੱਗ ਜਾਂਦੇ ਆਂਗੇ। ਆ ਮੈਂ ਫਰਿੱਜ ਬੰਦ ਕਰਤਾ, ਬਰਫ਼ ਵਾਲੀ ਜੰਮੀ ਪਈ ਸੀ ਫਰਿੱਜ 'ਚ, ਜਾ ਵੱਡਾ ਪਾਣੀ 'ਚ ਆਉਂਗਾ। ਹੁਣ ਇੱਥੇ ਪੋਚੇ ਦਾ ਕੰਮ ਵੱਧ ਗਿਆ, ਪਾਣੀ ਬਰਫ਼ ਖੁਰ ਕੇ ਨਾ ਉਹ ਹੋ ਗਿਆ। ਪੋਚਾ ਲਾਉਣੀ ਪਹਿਲਾਂ ਇੱਥੇ ਤਿਲਕ ਕੇ ਕੋਈ ਹੋਰ ਡਿੱਗੂਗਾ ਫਰਸ਼ ਤੋਂ, ਫਿਰ ਸਾਰਾ ਖਰਾਬ ਹੋ ਜਾਂਦਾ।
ਹੁਣ ਸਾਰੀ ਰਸੋਈ ਗਿੱਲੀ ਫੇਰ ਹੋ ਜੂ। ਦੂਜਾ ਵੀ ਲਿਆਵਾਂ ਪੋਚਾ। ਇਹ ਪਤਾ ਨਹੀਂ ਫਰਿੱਜ ਚੋਂ ਕਾਹਦਾ ਪਾਣੀ ਨਿਕਲਿਆ ਆਉਂਦਾ ਜਦੋਂ ਬਰਫ਼ ਭੁਰ ਜਾਂਦੀ ਹੈ। ਬਰਫ਼ ਪੱਟੀ ਨਹੀਂ ਗਈ, ਮੈਂ ਉਹ ਕਰਤਾ। ਆਹ ਨਾਲੀ ਚ ਨਿਚੋੜ ਰਹੀ ਹੈ। ਇਹ ਬਾਹਰ ਜਾਂਦਾ ਪਾਣੀ ਸਾਡਾ ਵਿਹੜੇ ਦਾ, ਮੀਂਹ ਦਾ ਪਾਣੀ, ਪਾਈਪ ਦੱਬੀ ਹੋਈ ਹੈ। ਆ ਪੱਖਾ ਲਾ ਦੇ ਸੁਖਮਨ, ਸੁੱਕ ਜੂ। ਖਾਲੀ ਹੋ ਗਿਆ ਡੱਬਾ, ਇੱਕ ਪਿੰਨੀ ਰਹਿ ਗਈ ਇਹ ਚ। ਛੱਡੋ। ਆ ਪੱਖਾ ਲਾ ਦੇ, ਸੁੱਕ ਜੂ। ਰਸੋਈ ਖੋਲ ਦੇ ਬਿੰਦ ਪੂਰੀ ਆ। ਬਲੂੰਗੜੇ ਤੰਗ ਕਰਦੇ ਨੇ, ਨਿੱਕੇ ਨਿੱਕੇ ਕਹੀ ਫਿਰਦੇ ਨੇ। ਸੁੱਕ ਜੂ, ਸੁੱਚ ਲਾ ਦੇ। ਹਾਂ, ਪਿਆਜ਼ ਦੀ ਸਬਜ਼ੀ ਤਾਂ ਹਲਕੀ ਹਲਕੀ ਅੱਗ ਤੇ ਵਧੀਆ ਲੱਗਦੀ ਹੈ, ਘੱਟ ਗੈਸ ਕਰਿਆ ਹੋਇਆ ਜਾਂਦਾ। ਮੀਂਹ ਫੇਰ ਤਿਆਰ ਆ। ਅੱਜ ਚੌਥੇ ਪੰਜਵੇਂ ਦਿਨ ਦਾ ਮੀਂਹ, ਰੋਜ਼ ਮੀਂਹ ਆਉਂਦਾ ਸੀ, ਚਾਰ ਦਿਨ ਹੋ ਗਏ। ਲੋਕਾਂ ਨੇ ਚਾਰ ਕਰਕੇ ਖੜਾ ਤੀ ਰੱਬ, ਚਾਰ ਪੈ ਗਏ ਹੁਣ ਸਭ ਦੇ। ਹੁਣ ਮੀਂਹ ਪਊ।
ਓਹੋ, ਗਰਮੀ ਗੁੰਮ ਕਰ ਲਿਆ। ਮੀਂਹ ਤਾਂ ਬਸ ਬਿੰਦ ਝੱਟ ਨੂੰ ਆਈ ਹੈ। ਗਰਮੀ ਜੀ ਕਰਕੇ ਨਾ ਬਿੰਦ ਚ ਮੀਂਹ ਪੈ ਜਾਂਦਾ ਵਾ। ਜਿਹੜੀ ਆਹ ਕੜਾਹੀ ਹੈ, ਇਹ ਕੜਾਹੀ ਲਿਆਂਦੇ ਨੂੰ ਛੇ ਸਾਲ ਹੋ ਗਏ, ਦੇਖੋ ਜਮਾ ਨੀ ਕਿਤੋਂ ਮੱਚੀ ਮੁੱਚੀ। ਮੈਂ ਰਗੜ ਰਗੜ ਮਾਂਜ ਕੇ ਰੱਖਦੀ ਕਦੇ ਕ ਦੂਜੀ ਤੀਜੇ ਦਿਨ ਤਾਂ ਮੈਨੂੰ ਰੇਤੇ ਨਾਲ ਰਗੜ ਕੇ ਮਾਰਦੀ ਇਹਨੂੰ, ਜਮਾ ਨੀ ਖਰਾਬ ਹੋਣ ਦਿੱਤੇ ਭਾਂਡੇ। ਇਹ ਮੱਚ ਜਾਂਦੇ ਨੇ ਕੜਾਹੀਆਂ। ਇਹ 'ਚ ਆਪਾਂ ਦੁੱਧ ਤੱਤਾ ਕਰਾਂਗੇ, ਬਿੰਦ ਨੂੰ ਧਾਰ ਚੋਵਾਂਗੇ। ਲਓ ਜੀ, ਆਪਣੀ ਸਬਜ਼ੀ, ਚਲੋ ਜੀ ਆਪਣੀ ਸਬਜ਼ੀ ਬਣ ਜਾਂਦੀ, ਆਪਾਂ ਫਿਰ ਮਿਲਦੇ ਆਂਗੇ ਥੋੜੀ ਦੇਰ 'ਚ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇ, ਸਬਜ਼ੀ ਬਣਾ ਲਈ ਹੈ, ਭਾਂਡੇ ਭੁੰਡੇ ਵਿਹਲੇ ਕਰਕੇ ਮਾਂਜ ਦਿੱਤੇ ਨੇ। ਜਿਹੜੇ ਆਪਣੇ ਕੰਮ ਕਰਨ ਵਾਲੇ ਸੀ ਉਹ ਕਰ ਲਏ ਨੇ। ਹੁਣ ਨਾ ਬੱਦਲ ਬਹੁਤ ਹੋਇਆ ਪਿਆ ਗਾ, ਬੱਦਲਾਂ ਦਾ ਜਾਣੀ ਕਿ ਹਨੇਰਾ ਛਾਇਆ ਹੋਇਆ ਗਾ। ਤੇ ਬੱਦਲ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਗੋਹਾ ਗੂਹਾ ਸਿੱਟ ਲਈਏ ਨੇ, ਮੱਝਾਂ ਨੂੰ ਪਾਣੀ ਪਿਆ ਦਈਏ, ਮੱਝਾਂ ਨੂੰ ਪਾਣੀ ਪਿਆ ਲਈਏ ਨੇ, ਗੋਹਾ ਸਿੱਟ ਲਈਏ, ਕਿਉਂਕਿ ਤੁਹਾਨੂੰ ਪਤਾ ਹੀ ਆ ਹੁਣ ਇੱਕ ਭਮੱਕੜ ਬਾਹਲੇ ਡਿੱਗਦੇ ਨੇਗੇ ਝੜ ਕਰਕੇ ਬਹੁਤ, ਨਿੱਕੀ ਨਿੱਕੇ ਨਿੱਕੇ ਜਾਨਵਰ ਹਨਾ ਲਾਈਟਾਂ ਅੱਗੇ ਆਉਂਦੇ ਨੇ। ਆਪਾਂ ਸੁਨੇਹਾ ਕੰਮ ਕਰਕੇ ਤੇ ਨਿਮੇੜ ਦਿਆਂਗੇ ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।